This is a sort of plant as a gift. ਪਹਿਲਾਂ ਕੀ ਸੀ, ਜਸਟ ਆਪਾਂ ਜਿਵੇਂ ਫਲਾਵਰ ਬੁੱਕੇ ਦਿੰਦੇ ਸੀ। ਬੁੱਕੇ ਕੀ ਹੈ, ਥੋੜੇ ਦਿਨ ਲਈ ਪਾਣੀ 'ਚ ਰੱਖਿਆ, then after that flower over ਹੋ ਜਾਂਦੇ ਹੈ ਨਾ। ਬਟ ਅੱਜ ਕੱਲ ਕੀ ਹੈ, ਟ੍ਰੈਂਡ ਚੇਂਜ ਹੋ ਗਿਆ। ਹੁਣ ਪਲਾਂਟ ਐਜ਼ ਅ ਗਿਫਟ ਦੇ ਰਿਹਾ, ਜਿਹਦੇ ਵਿੱਚ ਇੱਕ ਪੌਟ ਹੈ, ਸਮਾਲ ਪੌਟ ਹੈ, ਅਲੋਂਗ ਵਿਦ that different ਜਿਵੇਂ ਪੈਬਲਸ ਆਪਾਂ ਯੂਜ਼ ਕਰ ਲਈਆਂ, ਇੱਕ ਸਕੂਲੈਂਟ ਜਾਂ ਅਦਰ ਟਾਈਪ ਦੇ ਪਲਾਂਟ ਜਿਹੜੇ ਕਿ ਲੌਂਗ ਟਾਈਮ ਡਿਊਰੇਸ਼ਨ ਦੇ ਲਈ ਉਹਨੂੰ ਸਰਵਾਈਵ ਕਰਦੇ ਆ। So these all are plant as a gift. No doubt nature ਨੇ ਸਾਨੂੰ ਬਹੁਤ ਸਾਰੀ ਵੇਰੀਏਸ਼ਨ ਦਿੱਤੀ ਹੈ, but along with nature variation we can add our creativity.
ਇਹਨਾਂ ਦੀ ਕਿੰਨੀ ਕੁ ਲਾਈਫ ਜਿਹੜੀ ਹੈ, ਕਿੰਨੀ ਕੁ ਲੌਂਗ ਲਾਈਫ ਹੈ?
ਜੇ ਤੁਸੀਂ ਇਹਨਾਂ ਪਲਾਂਟਸ ਦੀ ਬੌਨਜ਼ਾਈ ਦੀ ਗੱਲ ਕਰ ਰਹੇ ਹੋ, ਤਾਂ ਇਹ ਲੌਂਗ ਟਾਈਮ ਤੋਂ ਬਹੁਤ ਸਾਰੇ ਬੌਨਜ਼ਾਈ ਨੇ ਜਿਹੜੇ ਅੱਗਾ ਪੰਜਾਹ ਸਾਲ ਪਹਿਲਾਂ ਦੇ, ਮੀਨਸ ਕਾਫੀ ਸਾਰੇ ਪਾਰਟਿਸਪੈਂਟਸ ਆਏ ਨੇ ਜਿਨ੍ਹਾਂ ਦੀ ਬੌਨਜ਼ਾਈ ਨੇ ਪੰਜਾਹ ਇਅਰ ਬੈਕ, ਕਿਉਂਕਿ ਇਹਨੂੰ ਟ੍ਰੇਨ ਕਰਨਾ ਇੱਕ ਸ਼ਾਰਟ ਮਿਨੀਏਚਰ ਸੌਰਟ ਆਫ ਕਿ ਬਹੁਤ ਬਿਗ ਪਲਾਂਟ ਨੂੰ ਅਸੀਂ ਛੋਟੀ ਸਾਈਜ਼ ਦੇ ਵਿੱਚ ਮੇਨਟੇਨ ਕਰਨਾ, ਤਾਂ ਉਹਦੇ ਲਈ ਮੋਰ ਦੈਨ ਪੰਜਾਹ ਸਾਲ ਤੋਂ ਵੀ ਉੱਪਰ ਤੁਸੀਂ ਮੇਨਟੇਨ ਕਰ ਰਹੇ ਹੋ।
ਹਾਂ। ਹੂੰ।
Nature in miniature in general, ਜੇ ਆਪਾਂ ਇਹਨਾਂ ਟਰੀਜ਼ ਦੀ ਦੇਖੋ ਤੁਸੀਂ ਗੱਲ ਕਰ ਰਹੇ ਹੋ, ਪਿੱਪਲ ਹੈ, ਬੋਹੜ ਹੈ, ਸਮ ਟਰੀਜ਼ ਨੇ।
ਹਾਂ। ਹਾਂ।
Nature in miniature means nature natural ਜਿਹੜੇ ਪਿੱਪਲ ਬੋਹੜ ਬਹੁਤ ਵੱਡੇ ਗਰੋ ਕਰਦੇ ਸੀ, ਸੋ ਉਹਨਾਂ ਨੂੰ ਹੁਣ ਕੀ ਮਿਨੀਏਚਰ ਟ੍ਰੇਨ ਕਰਕੇ ਟ੍ਰਿਮਿੰਗ ਟ੍ਰੇਨਿੰਗ ਦੇ ਅਕੋਰਡਿੰਗ ਆਪਾਂ ਇਹਨੂੰ as a pot, sorry, miniature plant ਇਹਨੂੰ ਜਿਹਨੂੰ ਬੌਨਜ਼ਾਈ ਕਹਿੰਦੇ, ਉਹਦੇ ਅਕੋਰਡਿੰਗ ਟ੍ਰੇਨ ਕਰ ਲਿਆ।
ਬਿਲਕੁਲ। ਤੇ ਮੈਮ, ਇਹਨਾਂ ਦਾ ਆਕਾਰ ਸਿਰਫ ਇੰਨਾ ਹੀ ਰਹੂਗਾ ਕਿ ਵੱਡੇ ਵੀ ਹੋਣਗੇ?
ਨਹੀਂ, ਇਹ ਦੇਖੋ ਅਕੋਰਡਿੰਗ ਟੂ ਵਿਦ ਏਜ, ਜਿਵੇਂ ਤੁਸੀਂ ਇੱਕ ਲਾਸਟ ਵਿੱਚ ਦੇਖੋਗੇ ਉਹ ਕਾਫੀ ਬੜਾ ਹੈ, ਉਹਦੇ ਅਕੋਰਡਿੰਗ ਅਸੀਂ ਦੀ trimming as well as training ਕਰਕੇ then ਇਹਨੂੰ ਮੇਨਟੇਨ ਕਰਦੇ ਹਾਂ।
ਹਾਂ।
ਹਾਂਜੀ, ਇਹ ਫਾਈਕਸ ਦੀ ਸਪੀਸ਼ੀਜ਼ ਹੈਗੀ ਹੈ।
ਹਾਂ।
ਇਹਦੇ 'ਚ ਕਾਫੀ ਸਾਰੀਆਂ ਫਾਈਕਸ ਦੀਆਂ ਸਪੀਸ਼ੀਜ਼ ਨੇ ਸਾਰੀਆਂ, ਜਿਵੇਂ ਬੋਹੜ ਹੈ, then ਪਿੱਪਲ ਹੈ। ਇਹ ਦੇਖੋ, ਆਹ ਛੋਟਾ ਜਿਹਾ ਪਲਾਂਟ ਦੀ ਗੱਲ ਕਰੋ, ਫਾਈਕਸ ਰਿਲੀਜੀਓਸਾ ਪਿੱਪਲ ਲੱਗਿਆ ਹੋਇਆ।
ਹੂੰ। ਜੀ। ਦੀ ਕਿਉਂਕਿ ਆਪਾਂ ਦੇਖਦੇ ਹਾਂ ਪਿੱਪਲ ਦੀ ਲਾਈਫ ਜਿਹੜੀ ਬਹੁਤ ਜ਼ਿਆਦਾ ਲੌਂਗ ਹੁੰਦੀ, ਮੈਮ ਇਹਦੀ ਲਾਈਫ ਵੀ ਸੇਮ ਲੌਂਗ ਹੀ ਹੋਊਗੀ?
ਹਾਂਜੀ, ਬਿਲਕੁਲ ਬਿਲਕੁਲ। ਮੈਂ ਗੱਲ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਮੋਰ ਦੈਨ ਪੰਜਾਹ ਇਅਰ ਡਿਪੈਂਡ ਕਰਦਾ ਅਸੀਂ ਕਿਵੇਂ ਮੇਨਟੇਨ ਕਰਦੇ ਆ, ਉਹਦੇ ਤੇ ਡਿਪੈਂਡ ਕਰਦਾ।
ਹਾਂ।
ਪੌਟ ਦੇ ਅੰਦਰ ਇੱਕ ਫਰੇਮ ਵਰਕ ਬਣਾਇਆ ਹੋਇਆ, ਦੇਖੋ ਤੁਹਾਨੂੰ ਫਰੇਮ ਨਜ਼ਰ ਆ ਰਿਹਾ।
ਹੂੰ।
ਸੋ ਅਕੋਰਡਿੰਗ ਟੂ ਫਰੇਮ ਕੀ ਹੈ, ਜਦੋਂ ਇਨੀਸ਼ੀਅਲੀ ਇਹ ਜਿਹੜੀਆਂ ਇਹਦੀਆਂ ਬ੍ਰਾਂਚਿਸ ਨੇ ਥੋੜੀਆਂ ਡੈਲੀਕੇਟ ਸੌਫਟ ਹੁੰਦੀਆਂ, ਸੋ ਉਹਨੂੰ ਉਹਦੇ ਅਕੋਰਡਿੰਗ ਆਪਾਂ ਟਵਿਸਟ ਕਰਕੇ ਆਪਣੇ ਅਕੋਰਡਿੰਗ ਜਿਹੜੀ ਵੀ ਸਾਈਡ ਨੂੰ ਇਹਨੂੰ ਗਰੋ ਕਰਨਾ ਉਹਦੇ ਅਕੋਰਡਿੰਗ ਗਰੋ ਕਰ ਸਕਦੇ ਆ।
ਹੂੰ ਹੂੰ।
ਦੇਖੋ ਹੁਣ ਬੜੇ ਅੱਛੇ ਤਰੀਕੇ ਨਾਲ ਇਹਨੂੰ ਰੋਟੇਟ ਕਰਕੇ then again ਇਹ ਬੰਚ ਬਣ ਗਿਆ, ਬਟ ਉੱਪਰ it's growing ਬੜੀ ਰਾਉਂਡ ਕੈਨੋਪੀ ਅੱਛੇ ਤਰੀਕੇ ਨਾਲ ਗਰੋ ਕਰ ਰਿਹਾ।
ਸੋ ਫਲਾਵਰਸ ਦੇ ਨਾਲ ਨਾਲ ਇੱਥੇ ਪਲਾਂਟਸ ਵੀ ਮੌਜੂਦ ਨੇ ਜੋ ਕਿ ਡੈਕੋਰੇਟਿਡ ਪਲਾਂਟਸ ਨੇ। ਆਪਾਂ ਇਹਨਾਂ ਨਾਲ ਵੀ ਕਰ ਅ, ਗੱਲ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਬੜੇ ਸੋਹਣੇ ਤਰੀਕੇ ਨਾਲ ਡੈਕੋਰੇਟ ਕੀਤਾ ਹੈ। ਮੈਮ, ਦੱਸੋਗੇ ਕਿ ਇਹਨਾਂ ਪਲਾਂਟਸ ਦੇ ਵਿੱਚ ਕੀ ਖਾਸ ਹੈ, ਕਿਉਂਕਿ ਬਹੁਤ ਜ਼ਿਆਦਾ ਇਹ ਦੇਖਣ 'ਚ ਹੀ ਬਹੁਤ ਜ਼ਿਆਦਾ ਅਟਰੈਕਟਿਵ ਲੱਗ ਰਹੇ ਨੇ?
ਜੇ ਆਪਾਂ ਇਹਨਾਂ ਪਲਾਂਟਸ ਦੀ ਗੱਲ ਕਰੀਏ, ਅਦਰਵਾਈਜ਼ ਜੇ ਫਲਾਵਰ ਸ਼ੋਅ ਦੀ ਕੰਪਲੀਟ ਗੱਲ ਕਰੀਏ ਤਾਂ ਇਹ 'ਚ ਡਿਫਰੈਂਟ ਕੈਟਾਗਰੀਜ਼ ਅਰੇਂਜ ਕੀਤੀਆਂ ਨੇ।
ਹੂੰ।
ਉਹਦੇ 'ਚ ਸਿੰਪਲ ਕੱਟ ਫਲਾਵਰਸ ਦੇ flower arrangement, dry flower in combination with fresh flower ਵੀ ਹੈ।
ਹੂੰ।
Then along with that ਜਿਵੇਂ ਤੁਸੀਂ ਆਹ ਟੇਬਲ ਤੇ ਗੱਲ ਕਰ ਰਹੇ ਹੋ, ਇਹ this is a sort of plant as a gift. ਪਹਿਲਾਂ ਕੀ ਸੀ, ਜਸਟ ਆਪਾਂ ਜਿਵੇਂ ਫਲਾਵਰ ਬੁੱਕੇ ਦਿੰਦੇ ਸੀ। ਬੁੱਕੇ ਕੀ ਹੈ, ਥੋੜੇ ਦਿਨ ਲਈ ਪਾਣੀ 'ਚ ਰੱਖਿਆ, then after that flower over ਹੋ ਜਾਂਦੇ ਹੈ ਨਾ।
ਹੂੰ।
ਬਟ ਅੱਜ ਕੱਲ੍ਹ ਕੀ ਹੈ, ਟ੍ਰੈਂਡ ਚੇਂਜ ਹੋ ਗਿਆ, ਹੁਣ ਪਲਾਂਟ ਐਜ਼ ਅ ਗਿਫਟ ਦੇ ਰਿਹਾ, ਜਿਹਦੇ ਵਿੱਚ ਇੱਕ ਪੋਟ ਹੈ, ਸਮਾਲ ਪੋਟ ਹੈ, ਅਲੋਂਗ ਵਿਦ that different ਜਿਵੇਂ ਪੈਬਲਸ ਆਪਾਂ ਯੂਜ਼ ਕਰ ਲਈਆਂ, ਇੱਕ ਸਕੂਲੈਂਟ ਜਾਂ ਅਦਰ ਟਾਈਪ ਦੇ ਪਲਾਂਟ ਜਿਹੜੇ ਕਿ ਲੌਂਗ ਟਾਈਮ ਡਿਊਰੇਸ਼ਨ ਦੇ ਲਈ ਉਹਨੂੰ ਸਰਵਾਈਵ ਕਰਦੇ ਆ।
ਹੂੰ ਕੀ ਬਾਤ Plant ਤੇ ਮੈਮ, ਬਹੁਤ ਜ਼ਿਆਦਾ ਸੋਹਣੇ ਲੱਗ ਰਿਹਾ।
So these all are plant as a gift. ਹਾਂਜੀ।
ਮੈਂ ਸਪੈਸ਼ਲੀ ਜੇ ਮੈਂ ਉਹਦੀ ਗੱਲ ਕਰਾਂ, ਤੁਸੀਂ ਐ ਜਿਵੇਂ ਕੋਈ ਬੱਚਾ ਨਹੀਂ ਬੈਠਾ ਹੁੰਦਾ, ਸ਼ੂਜ਼ ਵਗੈਰਾ ਪਾ ਕੇ ਇਦਾਂ ਕਰਕੇ ਤਿਆਰ ਕੀਤਾ ਹੈ। ਕੀ ਖਾਸ ਗੱਲ ਹੈ ਕਿ ਲੋਕ ਅਟਰੈਕਟਿਵ ਹੋਣ ਉਹਦੇ ਨਾਲ?
ਹਾਂਜੀ, ਇਹ ਇੱਕ ਤਰ੍ਹਾਂ ਦੀ ਕ੍ਰੀਏਟੀਵਿਟੀ ਹੈ।
ਹੂੰ
ਇਹ ਜੋ ਕਿ ਆਪਾਂ ਪਲਾਂਟਸ ਦੀ ਗੱਲ ਕਰ ਰਹੇ, ਨੋ ਡਾਊਟ ਨੇਚਰ ਨੇ ਸਾਨੂੰ ਬਹੁਤ ਸਾਰੀ ਵੇਰੀਏਸ਼ਨ ਦਿੱਤੀ ਹੈ, but along with nature variation we can add our creativity.
ਹੂੰ
ਤੋ ਹਿਊਮਨ ਬੀਇੰਗਸ, ਜਿਵੇਂ ਸਾਡੇ ਪਾਰਟੀਸਪੈਂਟਸ ਆਏ ਨੇ, ਉਹਨਾਂ ਨੇ ਆਪਣੀ ਕ੍ਰੀਏਟੀਵਿਟੀ ਦੇ ਅਕੋਰਡਿੰਗ, ਜਿਵੇਂ ਉਹਦੇ ਵਿੱਚ ਇੱਕ ਤੁਸੀਂ ਦੇਖ ਰਹੇ ਹੋ ਕਿ ਜੀਨਸ, then again ਉਹਦੀਆਂ ਲੈਗਸ ਅਲੋਂਗ ਵਿਦ ਉਹਦੇ ਸ਼ੂਜ਼ ਪਾ ਕੇ ਉਹਦੀ ਕ੍ਰੀਏਟੀਵਿਟੀ ਐਡ ਕੀਤੀ ਹੋਈ ਹੈ।
ਹੂੰ ਹੂੰ ਤੇ ਮੈਮ, ਦੱਸੂਗੇ ਕਿ ਕਿੰਨੇ ਕੁ ਫਲਾਵਰਸ ਨੇ ਜੋ ਕਿ ਇਸ ਟਾਈਮ ਦਾ ਫਲਾਵਰ ਸ਼ੋਅ ਦੇ ਵਿੱਚ ਪਾਰਟਿਸਿਪੇਟ ਕੀਤੇ ਹੋਏ ਨੇ?
ਫਲਾਵਰ, ਤੁਸੀਂ ਪਾਰਟੀਸਪੈਂਟਸ ਦੀ ਗੱਲ ਕਰ ਰਹੇ ਹੋ।
ਹਾਂ
ਜੇ ਅੰਦਰ ਦੀ ਗੱਲ ਕਰੀਏ ਤਾਂ ਸਾਡੇ ਕੋਲ ਮੋਰ ਦੈਨ ਪੰਜ ਸੌ ਐਂਟਰੀਜ਼ ਹੋ ਗਈਆਂ ਨੇ ਤੇ ਬਾਹਰ ਵੀ ਆਲ ਟਾਈਮ, ਮਤਲਬ ਕਹਿ ਲਓ ਡਬਲ ਤੋਂ ਜ਼ਿਆਦਾ ਹੀ ਐਂਟਰੀਜ਼ ਨੇ।
ਹਾਂ
ਤਾਂ ਉਹਦੇ 'ਚ ਡਿਫਰੈਂਟ ਟਾਈਪ ਦੇ ਐਨੂਅਲ ਫਲਾਵਰਸ ਨੇ, ਪੈਰੀਨੀਅਲ ਨੇ, ਕੱਟ ਫਲਾਵਰ ਨੇ, ਪੋਟ ਅਰੇਂਜਮੈਂਟਸ ਨੇ, ਫਲਾਵਰ ਅਰੇਂਜਮੈਂਟ ਨੇ, ਬੌਨਜ਼ਾਈ ਹੈ।
ਹੂੰ
So many arrangements are here ਨਾ।
ਜੀ, ਤੇ ਮੈਮ, ਇਹਨਾਂ ਦੀ ਕਿੰਨੇ ਕੁ ਲਾਈਫ ਜਿਹੜੀ ਹੈ, ਕਿੰਨੀ ਕੁ ਲੌਂਗ ਲਾਈਫ ਹੈ?
ਸੋ ਇੱਥੇ ਕਾਫੀ ਸਾਰੇ ਅਰੇਂਜਮੈਂਟ। ਜੇ ਤੁਸੀਂ ਇਹਨਾਂ ਪਲਾਂਟਸ ਦੀ ਬੌਨਜ਼ਾਈ ਦੀ ਗੱਲ ਕਰ ਰਹੇ ਹੋ ਤਾਂ ਇਹ ਲੌਂਗ ਟਾਈਮ ਤੋਂ ਬਹੁਤ ਸਾਰੇ ਬੌਨਜ਼ਾਈ ਨੇ ਜਿਹੜੇ ਅੱਗਾ ਪੰਜਾਹ ਸਾਲ ਪਹਿਲਾਂ ਦੇ, ਮੀਨਸ ਕਾਫੀ ਸਾਰੇ ਪਾਰਟੀਸਪੈਂਟਸ ਆਏ ਨੇ ਜਿਨ੍ਹਾਂ ਦੀ ਬੌਨਜ਼ਾਈ ਨੇ ਪੰਜਾਹ ਈਅਰ ਬੈਕ, ਕਿਉਂਕਿ ਇਹਨੂੰ ਟ੍ਰੇਨ ਕਰਨਾ ਇੱਕ ਸ਼ਾਰਟ ਮਿਨੀਏਚਰ ਸੌਰਟ ਅਪ ਕਿ ਬਹੁਤ ਬਿਗ ਪਲਾਂਟ ਨੂੰ ਅਸੀਂ ਛੋਟੀ ਸਾਈਜ਼ ਦੇ ਵਿੱਚ ਮੇਨਟੇਨ ਕਰਨਾ, ਤਾਂ ਉਹਦੇ ਲਈ ਮੋਰ ਦੈਨ ਪੰਜਾਹ ਸਾਲ ਤੋਂ ਵੀ ਉੱਪਰ ਤੁਸੀਂ ਮੇਨਟੇਨ ਕਰ ਲਿਓ।
ਹਾਂ ਹੂੰ ਹੂੰ
ਜਿਵੇਂ ਜਿਵੇਂ ਟਾਈਮ ਬੀਤਦਾ, ਉਵੇਂ ਉਵੇਂ ਉਹਦੀ ਗਰੋਥ ਉਹਦੇ ਅਕੋਰਡਿੰਗ ਮੈਨੇਜ।
ਅੱਛਾ ਮੈਮ, ਆਪਾਂ ਦੇਖ ਰਹੇ ਕਿ ਆਪਾਂ ਪਲਾਂਟਸ ਵੱਡੇ ਦੇਖਦੇ ਸੀ, ਪਰ ਹੁਣ ਉਸ ਦੇ ਵਿੱਚ ਆਪਾਂ ਜ਼ਰੂਰ ਜਾ ਕੇ ਵਿਜ਼ਿਟ ਕਰਾਂਗੇ ਕਿ ਆਪਾਂ ਦੇਖ ਰਹੇ ਕਿ ਛੋਟੇ ਛੋਟੇ ਪਲਾਂਟਸ ਨੇ, ਪਰ ਐਂ ਲੱਗ ਰਿਹਾ ਵੀ ਆਪਾਂ ਵੱਡੇ ਹੁੰਦੇ ਦੇਖਦੇ ਸੀ, ਪਰ ਇਹ ਛੋਟਿਆਂ ਦੇ ਵਿੱਚ ਵੀ ਆਉਣ ਲੱਗੇ।
ਹਾਂਜੀ, ਇਹ ਬੌਨਜ਼ਾਈ ਹੈ। ਇਹਨੂੰ ਜਿਵੇਂ ਆਪਾਂ ਪਹਿਲੇ ਗੱਲ ਕੀਤੀ, this is bonsai.
ਹਾਂ
ਸੋ ਇਹਦਾ ਕੀ ਨੇਚਰ ਇਨ ਮਿਨੀਏਚਰ ਕਨਸੈਪਟ ਹੈ।
ਹਾਂ
Nature in miniature in general, ਜੇ ਆਪਾਂ ਇਹਨਾਂ ਟਰੀਜ਼ ਦੀ ਦੇਖੋ, ਤੁਸੀਂ ਗੱਲ ਕਰ ਰਹੇ ਹੋ, ਪਿੱਪਲ ਹੈ, ਬੋਹੜ ਹੈ, ਸਮ ਟਰੀਜ਼ ਨੇ।
ਹਾਂ ਹਾਂ
Nature in miniature means nature natural ਜਿਹੜੇ ਪਿੱਪਲ, ਬੋਹੜ ਬਹੁਤ ਵੱਡੇ ਗਰੋ ਕਰਦੇ ਸੀ, ਸੋ ਉਹਨਾਂ ਨੂੰ ਹੁਣ ਕੀ ਮਿਨੀਏਚਰ ਟ੍ਰੇਨ ਕਰਕੇ, ਟ੍ਰਿਮਿੰਗ ਟ੍ਰੇਨਿੰਗ ਦੇ ਅਕੋਰਡਿੰਗ ਆਪਾਂ ਇਹਨੂੰ as a pot, sorry, miniature plant ਇਹਨੂੰ ਜਿਹਨੂੰ ਬੌਨਜ਼ਾਈ ਕਹਿੰਦੇ, ਉਹਦੇ ਅਕੋਰਡਿੰਗ ਟ੍ਰੇਨ ਕਰ ਲਿਆ।
ਬਿਲਕੁਲ। ਤੇ ਮੈਮ, ਇਹਨਾਂ ਦਾ ਆਕਾਰ ਸਿਰਫ ਇੰਨਾ ਹੀ ਰਹੂਗਾ ਕਿ ਵੱਡੇ ਵੀ ਹੋਣਗੇ?
ਨਹੀਂ, ਇਹ ਦੇਖੋ ਅਕੋਰਡਿੰਗ ਟੂ ਵਿਦ ਏਜ, ਜਿਵੇਂ ਤੁਸੀਂ ਇੱਕ ਲਾਸਟ ਵਿੱਚ ਦੇਖੋਗੇ ਉਹ ਕਾਫੀ ਬੜਾ, ਉਹਦੇ ਅਕੋਰਡਿੰਗ ਅਸੀਂ ਦੀ trimming as well as training ਕਰਕੇ then ਇਹਨੂੰ ਮੇਨਟੇਨ ਕਰਦੇ।
ਹਾਂ ਤੇ ਮੈਮ, ਦੱਸੋਗੇ ਕਿ ਇਹਦਾ ਨਾਮ ਕੀ ਹੈ?
ਹਾਂਜੀ, ਇਹ ਫਾਈਕਸ ਦੀ ਸਪੀਸ਼ੀਜ਼ ਹੈਗੀ ਹੈ।
ਹਾਂ
ਇਹਦੇ 'ਚ ਕਾਫੀ ਸਾਰੀਆਂ ਫਾਈਕਸ ਦੀਆਂ ਸਪੀਸ਼ੀਜ਼ ਨੇ ਸਾਰੀਆਂ, ਜਿਵੇਂ ਬੋਹੜ ਹੈ, then ਪਿੱਪਲ ਹੈ।
ਹੂੰ
ਇਹ ਦੇਖੋ, ਆਹ ਛੋਟਾ ਜਿਹਾ ਪਲਾਂਟ ਦੀ ਗੱਲ ਕਰੋ, ਫਾਈਕਸ ਰਿਲੀਜੀਓਸਾ ਪਿੱਪਲ ਲੱਗਿਆ ਹੋਇਆ।
ਹੂੰ ਜੀ, ਪਿੱਪਲ ਦੀ ਮੈਂ ਗੱਲ ਕਰਾਂ, ਕਾਫੀ ਵੱਡੇ ਵੱਡੇ ਪਿੱਪਲ ਦੇਖੇ ਹੈ, ਪਰ ਇਹਨੂੰ ਕਿਸ ਤਰੀਕੇ ਦਾ ਟ੍ਰੀਟਮੈਂਟ ਦੇ ਕੇ ਸਿਰਫ ਇੰਨੇ ਕੁ ਛੋਟਾ ਆਕਾਰ ਜਿਹੜਾ ਦਿੱਤਾ ਗਿਆ ਹੈ?
ਹਾਂਜੀ ਹਾਂਜੀ ਹਾਂਜੀ, ਬਹੁਤ ਬੜਾ ਹੁੰਦਾ ਹੈ। ਜਦੋਂ ਆਪਾਂ ਨੈਚੁਰਲੀ ਗੱਲ ਕਰਦੇ ਹਾਂ ਤਾਂ ਪਹਿਲਾਂ ਦੇ ਪੁਰਾਣੇ ਟਾਈਮ 'ਚ ਕੀ ਸੀ, ਜਦੋਂ ਪਿੱਪਲ, ਬੋਹੜ, ਨਿੰਮ ਵਗੈਰਾ ਇਹ ਟਰੀਜ਼ ਪੁਰਾਣੇ ਘਰਾਂ 'ਚ ਲੱਗਦੇ ਸੀ ਕਿ ਹਵਾ ਦੇ ਲਈ।
ਬਟ ਵਿਦ ਹਵਾ ਦੇ ਨਾਲ ਨਾਲ, ਜਦੋਂ ਬਾਹਰ ਦੀ ਘਰ ਦੀ ਹਵਾ ਨੂੰ ਸ਼ੁੱਧ ਕਰਨ ਦੇ ਨਾਲ ਨਾਲ ਇੰਟਰਨਲ ਹਾਊਸ ਦੀ ਵੀ ਆਪਾਂ ਕਰ ਸਕਦੇ ਹਾਂ। ਸੋ ਜਿਹੜਾ ਇਹ ਪਲਾਂਟ ਦੀ ਗੱਲ ਕਰੀਏ, ਮਿਨੀਏਚਰ ਪਲਾਂਟ ਹੈ। ਜਿਵੇਂ ਆਪਾਂ ਪਹਿਲੇ ਗੱਲ ਕੀਤੀ ਨੇਚਰ ਇਨ ਮਿਨੀਏਚਰ, ਤਾਂ ਇਹਦੇ ਲਈ ਇੱਕ ਸ਼ੈਲੋ ਕੰਟੇਨਰ ਲੈਣਾ ਹੈ, ਜਿਹਦੇ ਵਿੱਚ ਕੀ ਇਹਦੀਆਂ ਰੂਟਸ ਨੇ ਲਿਮਿਟਿਡ ਗਰੋ ਕਰਨਗੀਆਂ।
ਹਾਂ।
ਸੋ ਇਹਨੂੰ ਆਪਾਂ ਪ੍ਰੋਪਰ ਨਿਊਟ੍ਰੀਸ਼ਨ ਦੇ ਕੇ ਇਹਦੀ ਟ੍ਰਿਮਿੰਗ ਐਂਡ ਟ੍ਰੇਨਿੰਗ, ਇਹਦੀਆਂ ਜਿਹੜੀਆਂ ਬ੍ਰਾਂਚਿਸ ਨੇ ਉਹਨੂੰ ਆਪਾਂ ਆਪਣੇ ਪੈਟਰਨ ਦੇ ਅਕੋਰਡਿੰਗ ਉਹਨੂੰ ਗਰੋ ਕਰਦੇ ਹਾਂ।
ਹੂੰ ਹੂੰ
ਤਾਂ ਜਿਹੜੀਆਂ ਐਕਸਟਰਾ ਬ੍ਰਾਂਚਿਸ ਨੇ ਉਹਨਾਂ ਨੂੰ ਰਿਮੂਵ ਕਰਕੇ ਟ੍ਰੇਨਿੰਗ ਐਂਡ ਟ੍ਰਿਮਿੰਗ ਦੇ ਅਕੋਰਡਿੰਗ ਇਹਨਾਂ ਨੂੰ ਆਪਾਂ ਮਿਨੀਏਚਰ ਸਾਈਜ਼, ਸ਼ਾਰਟ ਸਾਈਜ਼ ਦੇ ਵਿੱਚ ਇੰਟੇਨ।
ਤੇ ਮੈਮ ਇਹਨਾਂ ਦੀ, ਕਿਉਂਕਿ ਆਪਾਂ ਦੇਖਦੇ ਹਾਂ ਪਿੱਪਲ ਦੀ ਲਾਈਫ ਜਿਹੜੀ ਬਹੁਤ ਜ਼ਿਆਦਾ ਲੌਂਗ ਹੁੰਦੀ, ਮੈਮ ਇਹਦੀ ਲਾਈਫ ਵੀ ਸੇਮ ਲੌਂਗ ਹੀ ਹੋਊਗੀ?
ਹਾਂਜੀ, ਬਿਲਕੁਲ ਬਿਲਕੁਲ। ਮੈਂ ਗੱਲ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਮੋਰ ਦੈਨ ਪੰਜਾਹ ਇਅਰ, ਡਿਪੈਂਡ ਕਰਦਾ ਅਸੀਂ ਕਿਵੇਂ ਮੇਨਟੇਨ ਕਰਦੇ ਆ, ਉਹਦੇ ਤੇ ਡਿਪੈਂਡ ਕਰਦਾ।
ਹਾਂ। ਤੇ ਮੈਮ ਆਪਾਂ ਵੱਡਿਆਂ ਦੀ ਗੱਲ ਕਰ ਲਈਏ, ਚਲੋ ਕਈ ਵਾਰੀ ਇੱਦਾਂ ਹੁੰਦਾ ਉਹਨਾਂ ਨੂੰ ਪਾਣੀ ਨਹੀਂ ਵੀ ਦੇ ਹੁੰਦਾ, ਕਿਉਂਕਿ ਆਪਾਂ ਦੇਖਦੇ ਹਾਂ ਨੋਰਮਲੀ ਸੜਕਾਂ 'ਤੇ ਖੜ੍ਹੇ ਨੇ ਜਾਂ ਨੋਰਮਲੀ ਕਿਤੇ ਪਲੋਟ ਦੇ ਵਿੱਚ ਹੋ ਗਏ। ਇਹਨਾਂ ਦੇ ਟਰੀਟਮੈਂਟ ਦੇ ਵਿੱਚ ਕਿਸ ਤਰੀਕੇ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਸ ਤਰੀਕੇ ਦਾ ਇਹਨਾਂ ਨੂੰ ਟਰੀਟਮੈਂਟ ਦੇਣਾ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਲਾਜ਼ਮੀ ਹੈ?
ਦੇਖੋ, ਜੇ ਟਰੀਟਮੈਂਟ ਦੀ ਗੱਲ ਕਰੀਏ, ਇਹਦੇ ਵਿੱਚ ਲਿਮਿਟਿਡ ਆਪਾਂ ਸੋਇਲ ਦੇ ਰਹੇ ਹਾਂ, ਜੋ ਫਰਟੀਲਾਈਜ਼ਰ ਹੈ that is limited. ਜਿਵੇਂ ਤੁਹਾਨੂੰ ਕੰਟੇਨਰ ਵੀ ਨਜ਼ਰ ਆ ਰਿਹਾ, ਬਹੁਤ ਛੋਟੇ ਕੰਟੇਨਰ ਨੇ, ਉਹਦੇ ਅਕੋਰਡਿੰਗ ਆਪਾਂ ਇਹਨੂੰ ਜਿਹੜਾ ਪਾਣੀ ਹੈ ਜ਼ਿਆਦਾ ਭਰ ਕੇ ਨਹੀਂ ਪਾਉਣਾ, ਵੀ ਥੋੜਾ ਜਿਹਾ ਮੋਇਸਟ ਰਹੇ, ਉਹਦੇ ਅਕੋਰਡਿੰਗ ਆਪਾਂ ਜਿਹੜੀ ਇਹਦੀ ਫਰਟੀਲਾਈਜੇਸ਼ਨ ਕਰਨੀ ਹੈ ਮੈਂ ਬੜੀ ਸਮਾਲ ਕੁਆਂਟੀਟੀ ਦੇ ਵਿੱਚ।
ਹਾਂ। ਹੂੰ
ਸੋ ਉਹਦੇ ਅਕੋਰਡਿੰਗ ਇਹ ਬੜੇ ਵਧੀਆ ਤਰੀਕੇ ਨਾਲ ਮੇਨਟੇਨ ਹੋ ਜਾਏਗਾ।
ਤੇ ਇਸਦੇ ਨਾਲ ਨਾਲ ਆਪਾਂ ਉਹ ਵੀ ਦੇਖਾਂਗੇ ਮੈਮ, ਬਹੁਤ ਵੱਡਾ ਹੈ, ਪਰ ਮੈਮ ਉਹਦੀ ਲੁੱਕ ਬਹੁਤ ਜ਼ਿਆਦਾ ਅਟਰੈਕਟਿਵ ਹੈ। ਐਂ ਲੱਗਦਾ ਵੀ ਕਿਸੇ ਨੇ ਉਹ ਰੀਅਲ ਦਾ ਨਹੀਂ ਲੱਗ ਰਿਹਾ, ਐਂ ਲੱਗ ਰਿਹਾ ਵੀ ਕਿਸੇ ਨੇ ਮਤਲਬ ਕਿ ਐਦਾਂ ਕਿਸੇ ਨੇ ਲਾਈਕ ਡੈਕੋਰੇਟਿਡ ਕੀਤਾ ਹੋਵੇ ਜਾਂ ਫਿਰ ਕਿਸੇ ਨੇ ਬਣਾਇਆ ਹੋਵੇ।
ਹਾਂਜੀ, ਬਿਲਕੁਲ। ਦੇਖੋ, ਇਹ ਦੇਖਣ 'ਚ ਹੀ ਨਜ਼ਰ ਆ ਰਿਹਾ।
ਹਾਂ।
ਜਦੋਂ ਆਪਾਂ ਇਹਦੀ ਗੱਲ ਕਰ ਰਹੇ ਹਾਂ, ਪੌਟ ਦੇ ਅੰਦਰ ਇੱਕ ਫਰੇਮ ਵਰਕ ਬਣਾਇਆ ਹੋਇਆ, ਦੇਖੋ ਤੁਹਾਨੂੰ ਫਰੇਮ ਨਜ਼ਰ ਆ ਰਿਹਾ।
ਹੂੰ ਹੂੰ ਹੂੰ
ਸੋ ਅਕੋਰਡਿੰਗ ਟੂ ਫਰੇਮ ਕੀ ਹੈ, ਜਦੋਂ ਇਨੀਸ਼ੀਅਲੀ ਇਹ ਜਿਹੜੀਆਂ ਇਹਦੀਆਂ ਬ੍ਰਾਂਚਿਸ ਨੇ ਥੋੜੀਆਂ ਡੈਲੀਕੇਟ, ਸੌਫਟ ਹੁੰਦੀਆਂ, ਸੋ ਉਹਨੂੰ ਉਹਦੇ ਅਕੋਰਡਿੰਗ ਆਪਾਂ ਟਵਿਸਟ ਕਰਕੇ ਆਪਣੇ ਅਕੋਰਡਿੰਗ ਜਿਹੜੀ ਵੀ ਸਾਈਡ ਨੂੰ ਇਹਨੂੰ ਗਰੋ ਕਰਨਾ, ਉਹਦੇ ਅਕੋਰਡਿੰਗ ਗਰੋ ਕਰ ਸਕਦੇ ਹਾਂ।
ਹੂੰ ਹੂੰ ਹੂੰ
ਦੇਖੋ, ਹੁਣ ਬੜੇ ਅੱਛੇ ਤਰੀਕੇ ਨਾਲ ਇਹਨੂੰ ਰੋਟੇਟ ਕਰਕੇ then again ਇਹ ਬੰਚ ਬਣ ਗਿਆ, ਬਟ ਉੱਪਰ it's growing, ਬੜੀ ਰਾਊਂਡ ਕੈਨੋਪੀ ਅੱਛੇ ਤਰੀਕੇ ਨਾਲ ਗਰੋ ਕਰ ਰਿਹਾ।
ਤੇ ਮੈਮ ਇਹਦੇ ਇੱਦਾਂ ਹੀ ਇਹਦੀ ਸ਼ੇਪ ਜਿਹੜੀ ਇੱਦਾਂ ਹੀ ਵਧੂਗੀ ਕਿ ਸੇਮ ਹੀ ਰਹੂਗੀ?
ਹਾਂਜੀ, ਬਿਲਕੁਲ ਸੇਮ ਸੇਮ ਰਹੇਗੀ, ਸੇਮ ਰਹੇਗੀ। ਬਟ ਇਹ ਹੈ ਕਿ ਫਰਦਰ ਇਹਨਾਂ ਨੂੰ ਉੱਪਰੋਂ ਜਿਹੜੀ ਇਹਦੀ ਟ੍ਰਿਮਿੰਗ ਟ੍ਰੇਨਿੰਗ ਕਰਨੀ ਪੈਂਦੀ ਹੈ, ਅਕੋਰਡਿੰਗਲੀ ਇਹ ਥੋੜਾ ਗਰੋ ਕਰ ਜਾਏਗਾ ਸਾਈਡਾਂ ਨੂੰ, ਬਟ ਅਕੋਰਡਿੰਗਲੀ ਇਹਨੂੰ ਆਪਾਂ ਮੈਨੇਜ ਕਰ ਸਕਦੇ।
ਹੂੰ ਹੂੰ ਮੈਨੇਜ ਕਰ ਸਕਦੇ।
ਹਾਂਜੀ।
ਕਿੰਨੇ ਕੁ ਟਾਈਮ ਦੇ ਵਿੱਚ ਇਹ ਮੈਨੇਜਮੈਂਟ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ?
ਨਹੀਂ, ਮੋਰ ਦੈਨ ਬਹੁਤ, ਮੈਂ ਗੱਲ ਆਪਾਂ ਬੌਨਜ਼ਾਈ ਜੋ ਹੈ, ਇਹ ਤੁਸੀਂ ਜਦੋਂ ਛੋਟੇ ਪਲਾਂਟ ਤੋਂ ਲੈ ਕੇ ਤੁਸੀਂ ਪੰਜਾਹ, ਸੱਠ, ਸੱਤਰ, ਈਵਨ ਸੌ ਇਅਰਸ ਤੱਕ ਇਹਨੂੰ ਮੇਨਟੇਨ ਕਰ ਸਕਦੇ ਆ, ਡਿਪੈਂਡਿੰਗ ਅਪੋਨ ਆਪਾਂ ਮੇਨਟੇਨ ਕਿਵੇਂ ਕਰ ਰਹੇ ਹਾਂ।
ਹਾਂ। ਹੂੰ ਤੇ ਮੈਮ ਖਾਦ ਦੀ ਮੈਂ ਗੱਲ ਕਰਾਂ, ਕਿਹੜੀ ਇਹਦੇ ਵਿੱਚ ਸਪੈਸ਼ਲ ਖਾਦ ਪਾਈ ਜਾਂਦੀ ਹੈ ਇਹਨਾਂ ਸਪੈਸ਼ਲ ਪਲਾਂਟਸ ਦੇ ਵਿੱਚ?
ਨਹੀਂ, ਦੇਖੋ, ਇਹ ਜਿਹੜੇ ਪਲਾਂਟਸ ਨੇ ਇੰਟਰਨਲ ਗਰੋ ਕਰਦੇ ਆ ਆਪਾਂ, ਮੋਸਟਲੀ ਅੰਦਰ ਹੋ ਗਏ ਜਾਂ ਆਪਣੇ ਗਾਰਡਨ ਏਰੀਆ ਦੇ ਵਿੱਚ।
ਹੂੰ
ਇਹਦੇ ਇਹਦੇ 'ਚ ਕੋਈ ਜਿਵੇਂ ਆਪਾਂ ਪੱਤਿਆਂ ਵਾਲੀ ਖਾਦ ਹੈ ਜਾਂ ਵਰਮੀ ਕੰਪੋਸਟ, ਜਿਹਨੂੰ ਗੰਡੋਏ ਵਾਲੀ ਖਾਦ ਕਹਿੰਦੇ, ਉਹਨੂੰ ਮਿੱਟੀ 'ਚ ਮਿਕਸ ਕਰਕੇ ਉਹਦੇ ਉਹਦੇ ਅਕੋਰਡਿੰਗ ਇਹਨੂੰ ਆਪਾਂ ਸੀਜ਼ਨ ਦੇ ਅਕੋਰਡਿੰਗ ਆਪਾਂ ਇਹਨੂੰ ਗਰੋ ਕਰ ਸਕਦੇ ਹਾਂ।
ਠੀਕ ਹੈ।
ਹਾਂਜੀ।
ਤੇ ਇੱਕ ਪਾਸੇ ਆਪਾਂ ਦੇਖ ਸਕਦੇ ਹਾਂ ਕ੍ਰਿਸਮਸ ਟਰੀ ਆਪਾਂ ਦੇਖਦੇ ਹੁੰਦੇ ਸੀ, ਪਰ ਇਹ ਲੱਗ ਰਿਹਾ ਵੀ ਹਾਂ ਰੀਅਲ ਦੇ ਵਿੱਚ ਕ੍ਰਿਸਮਸ ਟਰੀ।
ਹਾਂਜੀ, ਬਿਲਕੁਲ ਬਿਲਕੁਲ।
ਹਾਂ।
ਦੇਖੋ, ਸ਼ੇਪ ਬਹੁਤ ਅੱਛੀ ਆਈ ਹੋਈ ਹੈ ਇਹਦੀ, ਬਹੁਤ ਸੋਹਣੀ ਸ਼ੇਪ।
ਹਾਂ ਜੀ।
ਹਾਂਜੀ।
ਤੇ ਮੈਮ ਆ ਕਿਹੜਾ ਹੈ?
ਇਹ ਬੋਹੜ ਹੈ ਜੀ।
ਬੋਹੜ ਹੈ।
ਹਾਂਜੀ ਹਾਂਜੀ।
ਠੀਕ।
ਤੇ ਮੈਮ, ਇਹਦਾ ਵੀ ਆਕਾਰ ਇੰਨਾ ਕੀ ਰਹੂਗਾ? ਇਹਦੀ ਵੀ ਕੋਈ ਅ, ਮਤਲਬ ਕਿ ਵਧੂਗਾ ਤੇ ਨਹੀਂ ਇਹਦਾ ਸਾਈਜ਼?
ਨਹੀਂ, ਦੇਖੋ, ਵਿਦ ਟਾਈਮ ਸਾਈਜ਼ ਤਾਂ ਵੱਧਦਾ, ਬਟ ਤੁਹਾਡੇ ਤੇ ਡਿਪੈਂਡ ਕਰਦਾ ਨਾ ਤੁਸੀਂ ਉਹਦੀ ਹਾਈਟ ਕਿੰਨੀ ਮੇਨਟੇਨ ਕਰਨੀ ਹੈ। ਜਿਵੇਂ ਸਪੋਜ਼ ਸਮ ਟਾਈਮ ਕੀ ਹੈ, ਸਾਈਡ ਬ੍ਰਾਂਚਿਸ ਜਿਹੜੀਆਂ ਸਕੈਟਰਡ ਜਿਹੇ ਟਾਈਪ ਦੀਆਂ, ਸੋ ਉਹਨੂੰ ਅਕੋਰਡਿੰਗਲੀ ਆਪਾਂ ਟ੍ਰਿਮਿੰਗ ਐਂਡ ਟ੍ਰੇਨਿੰਗ ਕਰਦੇ ਰਹਿਣਾ ਉਹਦੀ। ਬੌਨਸਾਈ ਦਾ ਇਹੀ ਕਨਸੈਪਟ ਹੈ, ਨੇਚਰ ਇਨ ਮਿਨੀਏਚਰ। ਬਹੁਤ ਵੱਡੇ ਪਲਾਂਟ ਨੂੰ ਅਸੀਂ ਛੋਟੀ ਫਾਰਮ ਦੇ ਵਿੱਚ ਉਹਨੂੰ ਮੇਨਟੇਨ ਕਰਨਾ।